ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ? ਆਪਣਾ ਘਰ ਦਾ ਕੰਮ ਹੋ ਗਿਆ ਸਟਾਰਟ, ਦਿਖਾਉਣੇ ਆ ਤੁਹਾਨੂੰ। ਤੇ ਲੱਗ ਜਾਣਾ ਮਿਸਤਰੀ ਇੱਕ ਦੋ ਦਿਨਾਂ ਦਾ, ਨਿਆਵਾਂ ਲੱਗ ਗਏ ਪੱਟਣ, ਕੱਲ ਪਰਸੋਂ ਲਾ ਦੇਣਾ ਮਿਸਤਰੀ। ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਨਾਲ। ਆ ਲੱਗੇ ਹੋਏ ਨੇ ਗਰੇਵਾਲ ਬਾਈ ਉਹਨੇ ਮਿੱਟੀ ਢੋਣ, ਦੂਜਾ ਬਾਈ ਲੱਗਿਆ ਹੋਇਆ ਭਰਨਾ, ਬਾਈ ਲੱਗਿਆ ਹੋਇਆ ਢੋਣ। ਚੱਕ ਦੋ, ਚੱਕ ਦੋ ਫੱਟੇ। ਚੱਲ ਪਿਆ ਪਲਾਟ, ਇੱਥੇ ਪਾਉਣ ਲੱਗੇ ਆਪਾਂ ਘਰ। ਬੋਰ ਹੋ ਗਿਆ, ਇੱਟਾਂ ਵੀ ਆ ਗਈਆਂ, ਕੁੱਲੀ ਦੀ ਪੈਣ ਦੀ ਸਟਾਰਟਿੰਗ ਆ। ਤੇ ਲੱਗਦਾ ਮਿਸਤਰੀ, ਦਿਖਾਉਣੇ ਆ ਤੁਹਾਨੂੰ। ਬਹੁਤ ਮਿਹਨਤਾਂ ਨਾਲ ਲੱਗਿਆ ਘਰ ਪਾਉਣ ਤੇ ਜੋ ਬਣ ਗਿਆ ਦਿਖਾਵਾਂਗੇ ਤੁਹਾਨੂੰ, ਰੈਡੀ ਹੋ ਗਿਆ। ਇੱਥੋਂ ਮਿੱਟੀ ਕੱਢ ਕੇ ਉਹ ਉੱਥੇ ਢੇਰੀ ਕਰ ਦਿੰਨੇ ਆ, ਬਾਅਦ ਚੋਂ ਫੇਰ ਚੱਕ ਲੈਣੀ ਆ ਉੱਥੋਂ। ਜੇ ਨਿਆਵਾਂ ਭਰੀਆਂ ਗਈਆਂ ਉੱਥੋਂ ਚੱਕ ਕੇ ਫੇਰ ਸਿੱਟ ਦੇਣੀ ਆ ਲਿਆ ਕੇ ਇੱਥੇ। ਕਰੋ ਚੈੱਕ ਜੀ, ਨਿਆਵਾਂ ਤਾਂ ਕਰ ਗਏ ਜਮਾ ਲੇਵਲ ਓਕੇ ਆ ਤੇ ਮਿਸਤਰੀ ਨੇ ਆ ਜਾਣਾ ਕੱਲ ਨੂੰ, ਤੇ ਕੱਲ ਨੂੰ ਨਹੀਂ ਪੱਥਰ ਦੇਣਾ ਆਪਾਂ ਰੱਖ। ਬਾਈ ਲੱਗੇ ਹੋਏ ਨੇ। ਇੱਧਰਲਾ ਕੰਮ ਨਿਬੜ ਗਿਆ, ਇੱਧਰ ਚੱਲ ਰਿਹਾ ਕੰਮ। ਆਹ ਦੇ ਉੱਥੇ ਤੱਕ। ਇੱਧਰਲੀ ਸਾਈਡ ਰਹਿ ਗਈ, ਹੋ ਗਿਆ ਕਲੀਅਰ ਸਾਰਾ ਹੀ ਹੋ ਗਿਆ। ਹੂੰ ਹੂੰ ਹਾਂ ਲੋ ਜੀ, ਮੈਨੂੰ ਲੱਗਦਾ ਸੂਟਾ ਲਾਉਣ ਲੱਗੇ ਹੋਏ ਸੀਗੇ ਉੱਲੇ। ਹਵਾ ਲਾ ਲਿਆ, ਕੰਮ ਹੋ ਗਿਆ ਕਿ ਨਹੀਂ ਰਹਿ ਗਿਆ? ਕੰਮ ਹੋ ਗਿਆ ਆਹੀ ਕਰ ਲੋ, ਕਰ ਲੋ। ਆ ਇੰਨੀ ਜ਼ਿਆਦਾ ਚੌੜੀ ਤਾਂ ਨੇ ਉਹ ਪੱਟੀ ਆ, ਡਬਲ ਕੰਧ ਕਰਨੀ ਆ, ਤਿੰਨ ਫੁੱਟ ਜਗ੍ਹਾ ਛੱਡ ਕੇ ਅੰਦਰ ਨੂੰ ਪਾਉਣਾ। ਇੱਧਰ ਤਿੰਨ ਫੁੱਟ ਜਗ੍ਹਾ ਛੱਡ ਦੇਣੀ ਆ, ਉੱਥੋਂ ਲੈ ਕੇ ਇੱਥੇ ਤੱਕ ਆ ਬੈਕ ਉਰੇ ਤੱਕ। ਉਹ ਚ ਖਿੜਕੀਆਂ ਲਾ ਜਾਣੇ, ਹਵਾ ਹਰਾ ਹੋ ਜੂ, ਨਾਲੇ ਚਾਨਣ ਪੈਂਦਾ ਰਹਿੰਦਾ। ਹੱਥਾਂ ਕਰਕੇ ਇੰਨੀ ਚੌੜੀ ਸਾਰੀ ਕੱਢਣੀ ਪਈ, ਜੇ ਥੋੜੀ ਕੱਢਦੇ ਫੇਰ ਗੱਲ ਬਣਨੀ, ਮਿੱਟੀ ਡਿੱਗੀ ਜਾਣੀ ਸੀ। ਇੱਥੇ ਡਬਲ ਹੋ ਜਾਣੀ ਆ, ਇੱਧਰ ਆਪਣੀ ਹੋ ਜਾਣੀ ਆ ਕੰਧ ਬਾਹਰਲੀ ਤੇ ਇੱਧਰਲੇ ਪਾਸੇ ਨਾਲ, ਤੇ ਇੱਥੋਂ ਘਰ ਦੀ ਸਟਾਰਟਿੰਗ ਹੋ ਜਾਣੀ ਆ ਉੱਥੇ ਤੱਕ। ਆਹ ਰੂਮ ਹੋ ਗਿਆ, ਉਹ ਰੂਮ ਹੋ ਗਿਆ ਤੇ ਉਹ ਵਾਸ਼ਰੂਮ ਅਟੈਚ ਹੈ ਉਹਦੇ ਨਾਲ ਹੋ ਗਿਆ ਰੂਮ ਦੇ ਨਾਲ, ਇੱਕ ਅੱਗੇ ਆ ਉਹ ਵਾਸ਼ਰੂਮ ਹੋ ਗਿਆ, ਉਹ ਸਾਈਡ ਤੇ ਲੋਬੀ ਹੋ ਗਈ, ਉਹ ਕਿਚਨ ਹੋ ਗਿਆ, ਡਰਾਇੰਗ ਰੂਮ।
ਆਹ ਚੀਜ਼ ਤੇ ਨਕਸ਼ਾ ਤੁਹਾਨੂੰ ਕਰਾਂਗੇ ਸ਼ੇਅਰ, ਜਿਹੜਾ ਬਣਾਉਣਾ ਆਪਾਂ ਨੇ ਕਲਾਸਿਕ ਲੁੱਕ ਦੇਣੀ ਆ, ਕਲਾਸਿਕ ਟਾਈਪ ਬਣਾਉਣਾ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਆਹੀ ਸੇਮ ਉੱਤੇ ਡਬਲ ਸਟੋਰੀ ਹੋਊਗੀ ਜਿਵੇਂ ਹੇਠਾਂ। ਬਹੁਤ ਟਾਈਮ ਤੇ ਸਲਾਹ ਕਰਦੇ ਸੀ ਪਾਉਣੇ ਆ ਪਾਉਣੇ ਆ ਪਾਉਣੇ ਆ, ਤੇ ਟਾਈਮ ਹੁਣ ਆਇਆ, ਹੁਣ ਆਪਾਂ ਨੇ ਕਰਤਾ ਸਟਾਰਟ। ਰੱਬ ਸੁੱਖ ਰੱਖੇ, ਛੇਤੀ ਤੋਂ ਛੇਤੀ ਕੰਮ ਜਾਣਾ ਨਿਬੜ ਆਪਣਾ, ਛੇ ਸੱਤ ਮਹੀਨਿਆਂ 'ਚ ਕੰਮ ਹੋ ਜਾਣਾ। ਕਿਉਂ ਠੇਕੇਦਾਰ ਆ ਜਿਹੜਾ ਬਹੁਤ ਵਧੀਆ ਕੰਮ ਆ ਉਹਦਾ, ਵਰਕਸ਼ਾਪ ਵੀ ਉਹ ਤੋਂ ਪਵਾਈ ਸੀ ਆਪਾਂ ਨੇ, ਕੰਮ ਸਪੀਡ ਨਾਲ ਬਹੁਤ ਖਿੱਚਦਾ। ਕੱਲ੍ਹ ਤੋਂ ਕਰ ਦੇਣਾ ਸਟਾਰਟ, ਫਿਰ ਦਿਨਾਂ 'ਚ ਕੰਮ ਪੂਰਾ ਹੋ ਜਾਣਾ। ਮਿਲਾਵਾਂਗੇ ਤੁਹਾਨੂੰ ਠੇਕੇਦਾਰ ਨੂੰ ਵੀ, ਬਹੁਤ ਵਧੀਆ ਬੰਦਾ, ਇੱਕ ਨੰਬਰ ਕੰਮ ਆ ਉਹਦਾ। ਆਹ ਮੂਹਰੇ ਚੈੱਕ ਕਰ ਲਓ, ਤੇ ਇੱਥੋਂ ਲੈ ਕੇ ਇੰਨੀ ਜਗ੍ਹਾ ਮੂਹਰੇ ਦੇਣੀ ਆ ਛੱਡ ਆਪਾਂ ਨੇ, ਆਹ ਇੰਨੀ ਜਗ੍ਹਾ ਛੱਡ ਦੇਣੀ ਆ ਫਰੰਟ ਤੇ। ਤੇ ਮੂਹਰੇ ਵੀ ਜਿਹੜਾ ਗੇਟ ਲਾਉਣਾ ਇਹਦੇ ਵਾਂਗੂ ਸੜਕ ਤੇ ਨਹੀਂ ਲਾਉਣਾ ਹੈਗਾ ਆਪਾਂ ਨੇ, ਪੰਜ ਫੁੱਟ ਜਗ੍ਹਾ ਛੱਡ ਕੇ ਆ ਨਿਉ ਤੋਂ, ਇੱਥੋਂ ਪੰਜ ਫੁੱਟ ਜਗ੍ਹਾ ਛੱਡ ਕੇ ਉਹ ਗੇਟ ਲਾਉਣਾ ਆਪਾਂ ਨੇ ਅੰਦਰ ਨੂੰ, ਮੂਹਰੇ ਪੰਜ ਫੁੱਟ ਜਗ੍ਹਾ ਛੱਡ ਦੇਣੀ ਆ। ਕਿਉਂਕਿ ਮੋਟਰਸਾਈਕਲ ਗੱਡੀ ਖੜਾਉਣਾ ਨਹੀਂ ਤਾਂ ਸੜਕ ਤੇ ਖੜਦੇ, ਜਿਵੇਂ ਆਹ ਖੜੇ ਨੇ, ਕੋਈ ਪਿੱਛੋਂ ਆਇਆ ਹਾਰਨ ਮਾਰੀ ਜਾਂਦਾ ਵੀ ਸਾਈਡ ਤੇ ਕਰੋ, ਉਹਦੇ ਕਰਕੇ ਪੰਜ ਫੁੱਟ ਜਗ੍ਹਾ ਛੱਡ ਦੇਣੀ ਆ, ਆਰਾਮ ਨਾਲ ਗੱਡੀ ਵੀ ਲੱਗਦੀ ਹੋ ਜੂ, ਮੋਟਰਸਾਈਕਲ ਵੀ। ਇੱਧਰ ਆਪਣੀ ਕੁੱਲੀ ਵੀ ਹੋ ਗਈ ਰੈਡੀ। ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ ਭਾਈ।
ਮੀਟਰ ਗਿਆ ਲੱਗ ਆਪਣਾ, ਸੁੱਚ ਲੱਗ ਗਈ, ਸੌਰੀ ਮੀਟਰ ਨਹੀਂ ਲੱਗਿਆ ਹਜੇ, ਮੀਟਰ ਆਉਣਾ ਦੂਆ ਚਿੱਪ ਵਾਲਾ, ਉਹ ਲਾਉਣਗੇ। ਪਹਿਲਾਂ ਵਾਲਾ ਮੀਟਰ ਹੁਣ ਬੰਦ ਕਰਤਾ ਇਹਨਾਂ ਨੇ ਸਿਸਟਮ ਸ਼ਹਿਰ ਦੇ ਵਿੱਚ, ਤੇ ਮੀਟਰ ਹੁਣ ਆਊਗਾ ਲੁਧਿਆਣਿਓਂ। ਇਹਨਾਂ ਨੇ ਪਾਤੀ ਐਪਲੀਕੇਸ਼ਨ ਭੇਜੀ ਆ ਉੱਤੇ, ਤੇ ਦੇਖੋ ਹੁਣ ਕਦ ਤੱਕ ਆਉਂਦਾ, ਉਹਨੂੰ ਲੱਗੂ ਹਜੇ ਕਹਿੰਦੇ ਹਫ਼ਤਾ। ਤੇ ਅੱਜ ਜਰਮਨ ਨੂੰ ਲੈ ਕੇ ਆਏ ਸੀ, ਜਰਮਨ ਨੇ ਆਹ ਹਾਲ ਕਰਤਾ ਤਰਪਾਲ ਦਾ, ਅੱਜ ਇਹ ਲੈ ਕੇ ਆਏ, ਅੱਜ ਇਹ ਉਦਘਾਟਨ ਕਰ ਗਿਆ। ਅੰਕਲ ਜੀ ਗਲਾਸ ਧੋਣ ਲੱਗੇ ਹੋ?
ਪਾਣੀ ਪੀਣਾ?
ਨਹੀਂ ਨਹੀਂ ਤੱਪੀ, ਹਾਂਜੀ ਹਾਂ ਕੋਈ ਨਹੀਂ ਕਰ ਦੂੰ। ਮਿਸਤਰੀ ਲੱਗੂਗਾ, ਕਰਾਵਾਂਗੇ ਤੁਹਾਨੂੰ ਚੈੱਕ, ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਠੀਕ, ਘਰ ਦਾ ਵੀ ਤੁਹਾਡੇ ਨਾਲ ਨਕਸ਼ਾ ਕਰਾਂਗੇ ਸ਼ੇਅਰ, ਕਿਹੜਾ ਕਿਹੋ ਜਿਹਾ ਪਾਉਣਾ, ਡਿਜ਼ਾਈਨਿੰਗ ਕਿਹੋ ਜਿਹੀ ਹੈ, ਕਿਹੜੀ ਕਿਹੋ ਜਿਹੀ ਲੁੱਕ ਆਊਗੀ ਮੂਹਰੋਂ ਉਹਦੀ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ।
ਗੁਰੂ ਅਰਜਨ ਸਾਹਿਬ ਜੀ, ਗੁਰੂ ਆਖਰੀ ਗੁਰੂ ਕੋਈ ਆਈ ਹੈ ਗੁਰੂ ਗੁਰੂ ਅਰਜਨ ਜੀ ਆਪ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਗੁਰੂ ਗੁਰੂ ਗ੍ਰੰਥ ਸਾਹਿਬ ਜੀ
ਲੈ ਆ ਲਓ ਵੀਰ ਜੀ, ਇੱਥੇ ਮੱਥਾ ਟੇਕਣਾ ਕੋਈ ਟੇਕ ਲਓ ਤੁਸੀਂ ਆਪਣਾ। ਬਾਟਾਂ ਬੰਦ ਫਿਰ ਇੱਥੇ ਮੈਂ ਪ੍ਰਸਾਦ ਬੰਦਾ ਜੀ।
ਉਹ ਮਹਾਜਨਾਂ ਦੇ ਕਰਦੇ ਆ ਨਾ ਜੀ, ਉਹ ਫਿਰ ਵਿਚਾਲਾ ਖਾਲੀ ਦਿਖਾ ਕੇ ਉਹ 'ਚ ਰੱਖ ਕੇ ਗੜਬਾ ਗੁੜਬਾ।
ਅੱਛਾ।
ਯਾਰ ਉੱਤੇ ਲਾ ਦੇ ਹੋਰ।
ਥੱਲੇ ਲੈਂਟਰ ਲਾਤਾ, ਰੂੜੀ ਪਾ ਕੇ ਤੁਹਾਨੂੰ ਕਰਾਉਂਦੇ ਆ ਚੈੱਕ। ਵਧੀਆ ਤਰੀਕੇ ਨਾਲ ਲਾਇਆ, ਰੂੜੀ ਪਾਈ ਆ, ਫਿਰ ਦੱਬੀ ਸਮਾਰ ਕੇ ਤੇ ਸੀਮੈਂਟ ਦਾ ਘੋਲੂਆ ਪਾ ਕੇ ਮਸਾਲੇ ਵਾਲਾ ਤੇ ਕਰਤਾ ਕੰਮ ਸਟਾਰਟ। ਹਾਂ, ਸਾਰੀ ਆ ਰੂੜੀ ਪਾ ਕੇ ਉੱਤੇ ਹਲਕਾ ਮਸਾਲਾ ਪਾ ਕੇ, ਰੇਤਾ ਪਾ ਕੇ ਘੋਲੂਆ ਜਿਹਾ ਬਣਾ ਕੇ ਪਾਤਾ ਤੇ ਕੰਮ ਕਰਤਾ ਸਟਾਰਟ ਆਪਾਂ ਨੇ। ਮਿਸਤਰੀ ਨੇ ਇੱਧਰ ਲਾਤੇ ਪਿੱਲਰ ਜੇ। ਪਹਿਲਾਂ ਤਾਂ ਐ ਦੂਰ ਦੂਰ ਜੇ ਚਣਾਈ ਕੀਤੀ ਇਹਨਾਂ ਨੇ, ਖਬਰਾਂ ਕਿਵੇਂ ਕਰਨਗੇ। ਆਹ ਦੇਖੋ ਅੱਜ ਚੱਲ ਪਏ ਤੇ ਅਰਦਾਸ ਕਰਕੇ ਬਾਬੇ ਦਾ ਨਾਮ ਲੈ ਕੇ ਲਾਤੇ ਸੀ ਮਿਸਤਰੀ ਆਪਾਂ ਨੇ। ਤੇ ਮੂਹਰੇ ਮੂਹਰੇ ਜਿਵੇਂ ਕਰਦੇ ਨੇ ਕੰਮ ਸਭ ਤੁਹਾਨੂੰ ਦਿਖਾਵਾਂਗੇ। ਬਾਕੀ ਸਾਰਾ ਕੁਛ ਰੈਡੀ ਆ ਆਪਣਾ। ਤੇ ਹੁਣ ਕਰਨ ਲੱਗੇ ਨੇ ਛੁੱਟੀ ਮਿਸਤਰੀ, ਹੁਣ ਆਉਣਗੇ ਸਵੇਰੇ, ਪੰਜ ਵੱਜ ਗਏ, ਸਵੇਰੇ ਆ ਕਰਨਗੇ। ਲੇਵਲ ਕੱਢ ਕੇ ਪੂਰਾ ਵਧੀਆ ਤਰੀਕੇ ਨਾਲ ਥੱਲੇ ਲਾਇਆ, ਸਾਰੀ ਸੈਟਿੰਗ ਕਰਕੇ ਫੇਰ ਇਹਨਾਂ ਨੇ ਘੋਲੂਆ ਜਿਹਾ ਪਾਇਆ ਉੱਤੇ, ਪੂਰਾ ਵਧੀਆ ਕਰਤਾ। ਉਹ ਉੱਥੋਂ ਲੈ ਕੇ ਇੱਥੇ ਤੱਕ।